ਸਾਗ ਤਾਂ ਬਹੁਤ ਵਧੀਆ ਘੁਲ ਗਿਆ। ਜਾਂਦੀ ਰੁੱਤ ਦਾ ਸੀ, ਮੈਂ ਕਿਹਾ ਪਤਾ ਨਹੀਂ ਵਧੀਆ ਬਣੂ, ਪਤਾ ਨਹੀਂ ਨਾ। ਚਲੋ ਸਾਗ ਬਹੁਤ ਵਧੀਆ ਬਣ ਗਿਆ। ਰੋਟੀਆਂ ਵੀ ਅੱਜ ਤਾਂ ਮੱਕੀ ਦੀਆਂ ਬਣਾਵਾਂਗੇ। ਸਰੋਂ ਦਾ ਸਾਗ, ਮੱਕੀ ਦੀ ਰੋਟੀ। ਮੈਨੂੰ ਥੋੜਾ ਜਿਹਾ ਲਵਾ ਦਿੰਦੇ ਆ ਸੇਕ ਪਾਣੀ ਪਾ ਕੇ। ਕੌਣ ਆ ਗਿਆ? ਆਉਣੇ ਆ। ਪਤਾ ਨਹੀਂ ਕੌਣ ਆ ਗਿਆ ਇਸ ਵੇਲੇ, ਦੇਖਿਆ ਮੈਂ। ਕੌਣ ਆ ਭਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਵਿਆਹ ਦਾ ਕਾਰਡ ਸੀਗਾ ਜੀ।
ਵਿਆਹ ਦਾ ਕਾਰਡ? ਆਜੋ ਜੀ, ਲੰਘੇ ਆਓ।
ਨਹੀਂ, ਇੱਕ ਮਿੰਟ ਗੱਲ ਤਾਂ ਸੁਣੋ ਤੁਸੀਂ।
ਨਹੀਂ, ਤੁਸੀਂ ਆਓ, ਚਾਹ ਪੀ ਕੇ ਜਾਇਓ ਤੁਸੀਂ। ਆਜੋ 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 ਜੀ, ਲੰਘੇ ਆਓ।
ਉਹਨੇ ਚਾਹ ਨੂੰ ਤਾਂ ਕੀ ਹੈ?
ਓਹੋ, ਜਵਾਕਾਂ ਨੇ ਗਾਹ ਪਾਇਆ ਪਿਆ। ਬਹਿ ਜਾਓ ਜੀ, ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਆ। ਹਲੋ ਜੀ, ਪਾਣੀ ਪੀ ਲਓ।
ਆ ਲਓ ਜੀ ਕਾਰਡ।
ਆਉਣੀ ਹੈ ਜੀ, ਮੈਂ ਕੋਲਡ ਡਰਿੰਕ ਲਿਆਵਾਂ। ਆ ਲਓ ਜੀ ਕੋਲਡ ਡਰਿੰਕ।
ਕੋਲਡ ਡਰਿੰਕ ਨੂੰ ਤਾਂ ਕੀ ਸੀਗਾ ਜੀ?
ਪੀ ਲਓ, ਕੋਈ ਨਹੀਂ, ਥੋੜਾ ਜਿਹਾ ਗਰਮੀ ਚ ਆਏ ਹੋ।
ਆ ਲਓ ਜੀ ਕਾਰਡ।
ਤੁਸੀਂ ਇੱਕ ਮਿੰਟ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ, ਚਾਹ ਨਹੀਂ ਪੀਣੀ ਸੀ, ਕਾਰਡ ਲੈ ਲਓ।
ਚਾਹ ਨਹੀਂ ਪੀਣੀ, ਮੈਂ ਕਾਫੀ ਲਿਆਉਣੀ ਆ।
ਨਹੀਂ ਜੀ, ਮੈਂ ਨਹੀਂ ਪੀਣੀ।
ਕਾਫੀ ਬਣਾ ਲੈਣੀ, ਕੋਈ ਨਹੀਂ, ਥੋੜੀ ਜਿਹੀ ਬਣਾਉਂਗੀ, ਬਸ ਮੈਂ ਆ ਗਈ।
ਨਹੀਂ ਨਹੀਂ, ਬਸ ਰਹਿ ਰਹਿਣ ਦਿਓ ਤੁਸੀਂ। ਇਹ ਗੱਲ ਤਾਂ ਸੁਣੋ ਇੱਕ ਮਿੰਟ ਮੇਰੀ।
ਬੈਠੋ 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 ਬੈਠੋ।
ਆਹ ਕਾਰਡ।
ਲਓ ਜੀ, ਥੋੜੀ ਜਿਹੀ ਕਾਫੀ ਆ, ਬਿਸਕਟ।
ਕਾਫੀ ਨੂੰ ਤਾਂ ਰਹਿਣ ਦਿਓ ਜੀ, ਮੈਂ ਪੀ ਕੇ ਆਇਆ ਸੀਗਾ ਜੀ।
ਕੋਈ ਗੱਲ ਨਹੀਂ, ਪੀਓ ਤੁਸੀਂ, ਫੜੋ। ਐਡੀ ਦੂਰ ਆਏ ਹੋ ਕਾਰਡ ਲੈ ਕੇ, ਇੰਨਾ ਤਾਂ ਮਾਣ ਬਣਦਾ ਹੀ ਆ। ਸ਼ੁਕਰ ਆ ਕੋਈ ਚੱਜ ਦਾ ਵਿਆਹ ਆਇਆ। ਪੁੱਛਦੀ ਆ ਭਾਈ ਨੂੰ, ਬਾਈ ਪੈਲਸ 'ਚ ਆ ਵਿਆਹ?
ਹਾਂਜੀ ਹਾਂ, ਪੈਲਸ ਚ ਆ ਜੀ।
ਸ਼ੁਕਰ, ਵਧੀਆ ਵਧੀਆ ਸੂਟ ਪਾਉਂਗੀ ਮੈਂ ਤਾਂ ਐਤਕੀ। ਹੋਰ ਕੋਈ ਚੱਜ ਦਾ ਵਿਆਹ ਹੀ ਨਹੀਂ ਸੀ ਆਇਆ। ਕਿੰਨੇ ਸੂਟ ਸਵਾਏ ਪਏ ਨੇ, ਦੋ ਤਿੰਨ ਹੋਰ ਬਣਾ ਲੂੰ ਬਹਾਨੇ ਨਾਲ। ਚਲ ਸ਼ੁਕਰ। ਤੇ ਫਿਰ ਮੈਂ ਸੂਟ ਕਿਹੜਾ ਪਾਉਂਗੀ? ਕੜਾਹੀ ਵਾਲੇ ਦਿਨ ਤਾਂ ਮੈਂ ਪਾ ਲੈਣਾ ਗ੍ਰੀਨ ਜਿਹਾ। ਹਾਂ, ਉਹ ਕਿਸੇ ਨੇ ਦੇਖਿਆ ਹੀ ਨਹੀਂ ਇੱਥੇ ਪਾਇਆ ਹੈ, ਤਾਂ ਪੁਰਾਣਾ ਹੀ ਹੈ, ਚੱਲ ਕੋਈ ਨਾ। ਹਮ, ਬਰਾਤ ਵਾਲੇ ਦਿਨ ਮੈਂ ਪਾਉਂਗੀ ਮੋਰ ਪੰਖੀਆ। ਨਹੀਂ ਨਹੀਂ, ਮੋਰ ਪੰਖੀਆ ਨਹੀਂ ਪਾਉਣਾ, ਉਹ ਤਾਂ ਮੇਰੀ ਜਠਾਣੀ ਦੇ ਪਾਇਆ ਹੋਇਆ ਸੀ ਉਹਦੇ ਨਾਲ ਦਾ, ਮੈਂ ਨਹੀਂ ਪਾਉਣਾ। ਤਾਂ ਕੋਈ ਵਧੀਆ ਜਿਹਾ ਹੋਰ ਘੈਂਟ ਜਿਹਾ ਬਣਾ ਲੂੰਗੀ ਮੌਕੇ ਤੇ, ਹਜੇ ਤਾਂ ਕਈ ਦਿਨ ਹੋਣਗੇ ਵਿਆਹ 'ਚ। ਚੱਲ ਕੋਈ ਨਾ, ਮੌਕੇ ਤੇ ਦੇਖਾਂਗੇ, ਸੂਟ ਤਾਂ ਬਥੇਰੇ ਨੇ।
ਵਿਆਹ ਹੀ ਮਸਾਂ ਆਇਆ, ਕੋਈ ਨਹੀਂ।
ਅਖਤਰ ਹੈ ਜੀ।
ਹਾਂ ਬਾਈ, ਸਾਗ ਬਣਾਇਆ, ਤੁਸੀਂ ਖਾ ਕੇ ਜਾਇਓ। ਮੱਕੀ ਦੀ ਰੋਟੀ ਬਣਾਉਣੀ ਹੈ ਮੈਂ, ਬਸ ਬਣਾ ਦੇਣੀ ਹੈ, ਬਾਹਰ ਟਾਈਮ ਨਹੀਂ ਲੱਗਦਾ। ਆਲਣ ਪਾਇਆ ਪਿਆ ਮੇਰਾ ਤੇ ਮੱਕੀ ਦਾ ਆਟਾ ਬਸ ਮੈਂ ਗੁੰਨਦੀ ਆ, ਤੇ ਤੁਸੀਂ ਬੈਠੋ, ਰੋਟੀ ਖਾ ਕੇ ਜਾਇਓ।
ਆ ਬਾਈ ਜੀ ਹੈ ਨਹੀਂ ਜੀ ਘਰੇ?
ਆਉਣ ਵਾਲੇ ਨੇ ਉਹ, ਜਦ ਤੱਕ ਉਹ ਵੀ ਆ ਜਾਣਗੇ, ਤੁਸੀਂ ਬੈਠੋ ਕੋਈ ਨਹੀਂ ਆਰਾਮ ਨਾਲ।
ਅੱਛਾ, ਠੀਕ ਹੈ ਜੀ, ਠੀਕ ਹੈ। ਆ ਲਓ ਜੀ ਤੁਸੀਂ ਕਾਰਡ, ਮੈਂ ਜਾਣਾਗਾ। ਹਾਂਜੀ ਹਾਂ, ਆ ਜਾਓ ਜੀ। ਆ ਲਓ ਜੀ ਕਾਰਡ।
ਵੈਸੇ ਕਾਰਡ ਕਿੰਨਾ ਦਾ ਜੀ, ਤੁਸੀਂ ਦੱਸਿਆ ਨਹੀਂ?
ਅਸਲ ਵਿੱਚ ਪਤਾ ਕੀ ਹੈ ਜੀ, ਆ ਤੁਹਾਡੇ ਗੁਆਂਢੀਆਂ ਦਾ ਗੇਟ ਬੰਦ ਸੀਗਾ, ਇਹ ਕਾਰਡ ਉਹਨਾਂ ਦਾ, ਮੈਂ ਕਿਹਾ ਚੱਲ ਮੈਂ ਤੁਹਾਨੂੰ ਦੇ ਆਉਣਾ ਜੀ। ਅ, ਭੁੱਲਿਓ ਨਾ, ਯਾਦ ਨਾ ਦੇ ਦਿਓ ਜੀ ਉਹਨਾਂ ਨੂੰ, ਠੀਕ ਹੈ ਜੀ?
ਇਹ ਕਾਰਡ ਜੀ ਸਾਡਾ ਨਹੀਂ?
ਨਹੀਂ, ਤੁਹਾਡੇ ਗੁਆਂਢੀਆਂ ਦਾ ਜੀ, ਭੁੱਲਿਓ ਨਾ, ਯਾਦ ਨਾ ਫੜਾ ਦਿਓ ਉਹਨਾਂ ਨੂੰ, ਠੀਕ ਹੈ ਜੀ? ਹਾਂ, ਕਹਿ ਦਿਓ ਕਿ ਮੋਗੇ ਵਾਲੇ ਕਾਰਡ ਦੇ ਕੇ ਗਏ ਆ।
No, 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 no.
ਸਾਗ।